ਮੈਂ ਡਾਕਟਰ Mangal Physiotherapy clinic Mansa. ਸਾਡੇ ਕੋਲੇ ਅੱਜ ਅੰਕਲ ਜੀ ਆਏ ਨੇ, ਇਹਨਾਂ ਨੂੰ ਬਹੁਤ ਪੁਰਾਣੀ ਪ੍ਰੋਬਲਮ ਸੀਗੀ। ਇਹ ਦੱਸਣਗੇ ਆਪਣੀ ਪ੍ਰੋਬਲਮ ਬਾਰੇ, ਕੀ ਕੀ ਪ੍ਰੋਬਲਮ ਸੀ।
ਹੈਲੋ, ਮੇਰਾ ਨਾਮ ਡਾਕਟਰ ਮੰਗਲਦਾਸ, ਮੈਂ ਇੱਥੇ ਲੋਕਲ ਮਾਨਸਾ ਦਾ ਹੀ ਰਹਿਣ ਵਾਲਾ ਅਤੇ ਮੈਨੂੰ ਪਿੱਛੇ ਜਿਹੇ ਸਰਵਾਈਕਲ ਦੀ ਬਹੁਤ ਪ੍ਰੋਬਲਮ ਆ ਗਈ ਸੀ, ਜਿਹਦੇ ਕਰਕੇ ਮੈਨੂੰ ਚੱਕਰ ਬਹੁਤ ਆਉਂਦੇ ਸੀ। ਉੱਠਣ ਲੱਗਿਆਂ, ਬੈਠਣ ਲੱਗਿਆਂ, ਤੁਰਨ ਫਿਰਨ ਲੱਗਿਆਂ ਬਹੁਤ ਜ਼ਿਆਦਾ ਮੈਂ ਪਰੇਸ਼ਾਨ ਸੀਗਾ। ਦਵਾਈ ਵੀ ਮੈਂ ਬਹੁਤ ਲਈ ਹੈ ਅਤੇ ਮੈਨੂੰ ਫਰਕ ਨਹੀਂ ਪਿਆ। ਫਿਰ ਮੈਨੂੰ ਕਿਸੇ ਤੋਂ ਪਤਾ ਲੱਗਿਆ ਅਤੇ ਮੈਂ ਡਾਕਟਰ ਮੰਗਲ ਸਿੰਘ ਫਿਜੀਓਥਰੈਪਿਸਟ, ਇਹਨਾਂ ਦੇ ਨਾਲ ਸੰਪਰਕ ਕੀਤਾ ਤਾਂ ਇਹਨਾਂ ਤੋਂ ਥਰੈਪੀਆਂ ਕਰਾਈਆਂ ਅਤੇ ਉਹਦੇ ਨਾਲ ਮੈਨੂੰ ਹੌਲੀ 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 ਫਰਕ ਪੈਣ ਲੱਗ ਗਿਆ। ਇਸ ਵੇਲੇ ਥੋੜ੍ਹਾ ਸਰਵਾਈਕਲ ਜਿਹੜਾ ਮੇਰਾ ਬਿਲਕੁਲ ਠੀਕ ਹੈ ਔਰ ਮੈਂ ਜਮਾਂ ਸਹੀ ਹਾਂ। ਆਹ ਹੁਣ ਪਿੱਛੇ ਜਿਹੇ ਮੈਨੂੰ ਥੋੜ੍ਹੀ ਜਿਹੀ ਬੈਕ ਦੀ ਪ੍ਰੋਬਲਮ ਆ ਗਈ ਸੀ, ਉਹਦੇ ਵਾਸਤੇ ਮੈਂ ਥਰੈਪੀਆਂ ਕਰਵਾ ਰਿਹਾ ਔਰ ਮੈਨੂੰ ਉਹ ਥਰੈਪੀਆਂ ਨਾਲ ਬਹੁਤ ਜ਼ਿਆਦਾ ਫਰਕ ਹੈ। ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਡਾਕਟਰ ਸਾਹਿਬ ਦੇ ਹੱਥਾਂ ਦੇ ਵਿੱਚ ਕੋਈ ਜਾਦੂ ਹੈ। ਇਹਨਾਂ ਦੇ ਹੱਥ ਲਾਉਂਦੇ ਹੀ ਸਰੀਰ ਦੇ ਵਿੱਚ ਐਂ ਬਿਲਕੁਲ ਚੁਸਤੀ ਫੁਰਤੀ ਆ ਜਾਂਦੀ ਹੈ ਔਰ ਮੈਂ ਬਿਲਕੁਲ ਇਸ ਵੇਲੇ ਸਹੀ ਹਾਂ ਔਰ ਬਿਲਕੁਲ ਠੀਕ ਹੈ। ਧੰਨਵਾਦ।
ਤੇ ਦਵਾਈ ਤਾਂ ਨਹੀਂ ਦਿੱਤੀ ਆਪਾਂ?
ਨਾ ਜੀ, ਕੋਈ ਦਵਾਈ ਨਹੀਂ ਜੀ, ਥਰੈਪੀਆਂ ਨਾਲ ਹੀ ਸਾਰਾ ਫਰਕ ਪਿਆ ਜੀ।
ਚੇਪੀਆਂ ਬਾਰੇ ਲਾਏ ਹੋਣ?
ਨਾ ਜੀ ਨਾ, ਕੋਈ ਨਹੀਂ ਗਾ ਜੀ।
ਠੀਕ ਹੈ ਜੀ, ਆਪਾਂ ਫਿਜ਼ੀਓਥੈਰੇਪੀ ਕਰੀਏ।
ਫਿਜ਼ੀਓਥਰੈਪੀ ਨਾਲ ਹੀ ਮੈਨੂੰ ਬਹੁਤ ਫਰਕ ਹੈ ਜੀ।
ਠੀਕ।
ਮੈਂ ਹੁਣ ਬਿਲਕੁਲ ਓਕੇ ਹਾਂ, ਇਸ ਵੇਲੇ ਜਮਾਂ ਠੀਕ ਹੈ ਜੀ। ਸਰਵਾਈਕਲ ਦੀ ਪ੍ਰੋਬਲਮ ਤਾਂ ਬਿਲਕੁਲ ਰਿਮੂਵ ਹੋ ਗਈ ਆ, ਹੁਣ ਤਾਂ ਸਰਵਾਈਕਲ ਦਾ ਮੈਨੂੰ ਬਿਲਕੁਲ ਨਹੀਂ ਹੈਗਾ। ਆਹ ਬੈਕ ਦੀ ਪ੍ਰੋਬਲਮ ਸੀ, ਇਹ ਵੀ ਹੁਣ ਸੈੱਟ ਹੈ, ਹੁਣ ਠੀਕ ਹੈ ਜੀ।
ਠੀਕ ਹੈ।
ਹਾਂਜੀ।
ਧੰਨਵਾਦ।